ਨੇ ਮੇਰਾ ਉਹ ਝਾਕਾ ਖੋਲਿਆ। ਬਾਕੀ ਤੇ ਤੁਹਾਡੇ ਸਾਹਮਣੇ ਹੀ ਹੈ ਕਿ ਇਤਨੀ ਉੱਚੀ ਸੁੱਚੀ ਸੰਗਤ ਹੈ, ਇੱਥੇ ਬਖਸ਼ਿਸ਼ ਹੀ ਬਖਸ਼ਿਸ਼ ਹੈ, ਮਤਲਬ ਦਿਨ ਰਾਤ ਉੱਥੇ ਸਿਮਰਨ ਹੁੰਦਾ।
ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਥੀਵੇ ਹਰਿਆ।
ਵਾਹਿਗੁਰੂ ਜੀ ਸਮਾਗਮ ਵਿੱਚ ਪਹਿਲੇ ਤੇ ਵਾਹਿਗੁਰੂ ਜੀ ਆਪਣਾ ਹੀ ਦੱਸਣਾ ਹੈ ਕਿ ਗੁਰੂ ਸਾਹਿਬ ਨੇ ਕਿੰਨੀ ਕਿਰਪਾ ਕੀਤੀ, ਕਿਤਨੀ ਰਹਿਮਤ ਕੀਤੀ, ਬਖਸ਼ਣਹਾਰ ਹੈ ਮੇਰਾ ਗੁਰਪਿਤਾ। ਵਾਹਿਗੁਰੂ ਜੀ ਇਸ ਤਰ੍ਹਾਂ ਨਾ ਸਮਾਗਮ ਸੀਗਾ, ਵਿੰਟਰ ਕੈਂਪ ਚੱਲ ਰਿਹਾ, ਪਖੋਕੇ ਨਾ ਚੱਲ ਰਿਹਾ ਸੀ, ਤੇ ਵੈਸੇ ਤੇ ਕੋਈ ਪ੍ਰੋਗਰਾਮ ਨਹੀਂ ਸੀਗਾ, ਲੇਕਿਨ ਮੇਰੀ ਸਿਸਟਰ ਨੇ ਇੱਕਦਮ ਹੀ ਮੈਨੂੰ ਕਿਹਾ ਕਿ ਬਈ ਇਤਨਾ ਅੱਛਾ ਸਮਾਗਮ ਹੈ, ਤੂੰ ਜਾਂਦੀ ਕਿਉਂ ਨਹੀਂ ਹੈ? ਤੇ ਮੈਂ ਕਿਹਾ ਮੈਂ ਤੇ ਇਕੱਲੀ ਕਦੀ ਅੱਜ ਤੱਕ ਗਈ ਨਹੀਂ, ਤੇ ਇਹ ਤੇ ਪੰਜਾਬ ਵਿੱਚ ਹੈ, ਤੇ ਮੈਂ ਕਿਸ ਤਰ੍ਹਾਂ ਜਾਵਾਂ, ਸੰਗਤ ਮੇਰੇ ਨਾਲ ਕੋਈ ਹੈ ਹੀ ਨਹੀਂ ਜਾਣ ਵਾਲੀ। ਤੇ ਕਹਿੰਦੇ ਕੌਣ ਤੇਰੇ ਨਾਲ ਸੰਗਤ ਹੈ ਤੇ ਸਹੀ, ਸੱਚਖੰਡ ਦੀ ਸੰਗਤ ਤੇਰੇ ਨਾਲ ਹਮੇਸ਼ਾ ਰਹਿੰਦੀ ਹੈ। ਇਸ ਤਰ੍ਹਾਂ ਵਾਹਿਗੁਰੂ ਜੀ ਮੇਰੀ ਸਿਸਟਰ ਨੇ ਨਾ ਹੱਲਾਸ਼ੇਰੀ ਦਿੱਤੀ, ਤੇ ਟਿਕਟਸ ਨਹੀਂ ਮਿਲ ਪਾ ਰਹੀਆਂ ਸੀ ਟ੍ਰੇਨ ਦੀਆਂ, ਤੇ ਫਿਰ ਐਮਰਜੈਂਸੀ ਵਿੱਚ ਜਿਹੜੀ ਟਿਕਟ ਮਿਲੀ ਨਾ ਵਾਹਿਗੁਰੂ ਜਨਰਲ ਦੀ, ਤੇ ਉਹਨਾਂ ਨੇ ਨਾ ਮੇਰੀ ਬੁੱਕ ਕਰਾਤੀ। ਤੇ ਵਾਹਿਗੁਰੂ ਜੀ ਜਿਸ ਤਰ੍ਹਾਂ ਜਾਣਾ ਸੀਗਾ ਨਾ ਸਮਾਗਮ ਤੇ, ਤੇ ਜਿਸ ਤਰ੍ਹਾਂ ਕੱਲ ਸਵੇਰ ਦੀ ਮੇਰੀ ਟਿਕਟ ਹੈ, ਤੇ ਰਾਤੀ ਵਾਹਿਗੁਰੂ ਜੀ ਜਿਸ ਤਰ੍ਹਾਂ ਐਕਸਾਈਟਮੈਂਟ ਵਿੱਚ ਔਰ ਥੋੜਾ ਜਿਹਾ ਡਰ ਜਿਹਾ ਲੱਗ ਰਿਹਾ ਸੀ ਕਿ ਪਹਿਲੀ ਵਾਰ ਮਤਲਬ ਇਤਨੀ ਦੂਰ ਜਾ ਰਹੀ ਹਾਂ, ਅੱਜ ਤੱਕ ਮੈਂ ਕਦੀ ਇਸ ਤਰ੍ਹਾਂ ਇਕੱਲੇ ਨਹੀਂ ਗਈ। ਤੇ ਰਾਤੀ ਸਿਮਰਨ ਵੀ ਵਾਹਿਗੁਰੂ ਨੇ ਬਹੁਤ ਕਰਾਇਆ, ਤੇ ਥੋੜਾ ਜਿਹਾ ਅੰਦਰੋਂ ਦੀ ਐਕਸਾਈਟਮੈਂਟ, ਡਰ ਵਗੈਰਾ ਦੋਨੋਂ ਚੀਜ਼ਾਂ ਸੀਗੀਆਂ। ਤੇ ਜਦੋਂ ਵਾਹਿਗੁਰੂ ਸਵੇਰੇ ਜਾਣਾ ਸੀ ਨਾ, ਤੇ ਛੇ ਚਾਲੀ ਦੀ ਗੱਡੀ ਸੀ, ਤੇ ਮੈਨੂੰ ਸੀ ਕਿਧਰੇ ਮੇਰੀ ਟ੍ਰੇਨ ਹੀ ਨਾ ਨਿਕਲ ਜਾਏ, ਤੇ ਮੈਂ ਬਹੁਤ ਅਰਲੀ ਨਾ ਨਿਕਲ ਗਈ। ਤੇ ਜਾਣ ਤੋਂ ਪਹਿਲੇ ਨਾ ਜਿਸ ਤਰ੍ਹਾਂ ਗੁਰੂ ਸਾਹਿਬ ਦੇ ਅੱਗੇ ਅਰਦਾਸ ਕੀਤੀ, ਅਰਦਾਸ ਕੀਤੀ, ਸਿਮਰਨ ਕੀਤਾ, ਤੇ ਮੈਂ ਕਿਹਾ ਗੁਰੂ ਸਾਹਿਬ ਤੁਸੀਂ ਮੇਰੇ ਨਾਲ ਅੰਗ ਸੰਗ ਹੋ, ਮੈਨੂੰ ਪਤਾ ਹੈ ਤੁਸੀਂ ਮੇਰੇ ਨਾਲ ਹਮੇਸ਼ਾ ਰਹਿੰਦੇ ਹੋ, ਬਟ ਅਸੀਂ ਅਣਜਾਣ ਬੱਚੇ ਹਾਂ, ਅਸੀਂ ਬਾਰ-ਬਾਰ ਤੁਹਾਨੂੰ ਪੁੱਛਦੇ ਹਾਂ ਤੁਸੀਂ ਹੈਗੇ ਹੋ ਨਾ ਮੇਰੇ ਨਾਲ, ਤੁਸੀਂ ਹੈਗੇ ਹੋ ਨਾ ਮੇਰੇ ਨਾਲ। ਤੇ ਪਲੀਜ਼ ਵਾਹਿਗੁਰੂ ਜੀ ਮੈਨੂੰ ਆਪਣੀ ਪ੍ਰੈਜ਼ੈਂਸ ਦਾ ਨਾ ਅਹਿਸਾਸ ਦਿਲਾਣਾ ਕਿ ਤੁਸੀਂ ਮੇਰੇ ਨਾਲ ਅੰਗ ਸੰਗ ਹੋ, ਮੈਨੂੰ ਉਹਦਾ ਪ੍ਰੈਕਟੀਕਲ ਜ਼ਰੂਰ ਕਰਾਉਣਾ। ਤੇ ਵਾਹਿਗੁਰੂ ਜੀ ਇਸ ਤਰ੍ਹਾਂ ਜਦੋਂ ਮੈਂ ਮਤਲਬ ਰੇਲਵੇ ਸਟੇਸ਼ਨ ਪਹੁੰਚੀ ਤੇ ਇੱਕ ਘੰਟਾ ਪਿਆ ਸੀਗਾ, ਮੈਂ ਅਰਲੀ ਪਹੁੰਚ ਗਈ, ਤੇ ਮੈਨੂੰ ਜਿੱਥੇ ਵੀ ਬੈਂਚ ਮਿਲਿਆ ਨਾ ਤੇ ਮੈਂ ਉਸ ਬੈਂਚ ਤੇ ਜਾ ਕੇ ਨਾ ਬੈਠ ਗਈ। ਮੈਂ ਕਿਹਾ ਇਸ ਮਤਲਬ ਜਿੱਥੇ ਸੀਟ ਮਿਲਦੀ ਹੈ ਐਟਲੀਸਟ ਉੱਥੇ ਤੇ ਬੈਠ ਜਾਓ, ਤੇ ਜਦੋਂ ਮਤਲਬ ਗੱਡੀ ਆਏਗੀ ਤੇ ਸਮਾਨ ਅੱਗੇ ਪਿੱਛੇ ਕਰਕੇ ਮੈਂ ਗੱਡੀ ਵਿੱਚ ਚੜ੍ਹ ਜਾਵਾਂਗੀ। ਤੇ ਉੱਥੇ ਵੀ ਗੁਰੂ ਸਾਹਿਬ ਨੇ ਆਪਣਾ ਸਿਮਰਨ ਕਰਾਇਆ, ਕਲਾਸ ਸ਼ੁਰੂ ਹੋ ਗਈ ਸੀ ਤੇ ਉਹ ਅਟੈਂਡ ਕਰ ਰਹੀ ਸੀ ਸਵੇਰ ਦੀ, ਜਿਸ ਤਰ੍ਹਾਂ ਸੰਗਤ ਦੀ ਕਥਾ ਚੱਲ ਰਹੀ ਸੀ। ਤੇ ਇੱਕਦਮ ਹੀ ਨਾ ਵਾਹਿਗੁਰੂ ਜੀ ਮੇਰੀ ਨਾ ਡੀ ਤੇਰਾਂ ਬਾਕਸ ਸੀਗਾ ਟ੍ਰੇਨ ਨੰਬਰ ਦਾ ਨਾ ਮੇਰਾ ਡੀ ਤੇਰਾਂ, ਤੇ ਮੈਨੂੰ ਮੈਨੂੰ ਤੇ ਜਿੱਥੇ ਜਗ੍ਹਾ ਮਿਲੀ ਮੈਂ ਤੇ ਉੱਥੇ ਹੀ ਬੈਠ ਗਈ। ਤੇ ਤੁਸੀਂ ਮੰਨੋਗੇ ਵਾਹਿਗੁਰੂ ਜੀ ਮੈਂ ਜਿਸ ਜਗ੍ਹਾ ਤੇ ਬੈਠੀ ਨਾ, ਟ੍ਰੇਨ ਆ ਕੇ ਹੀ ਉਸੀ ਜਗ੍ਹਾ ਤੇ ਲੱਗੀ ਔਰ ਮੇਰੇ ਬਿਲਕੁਲ ਸਾਹਮਣੇ ਹੀ ਨਾ ਡੀ ਤੇਰਾਂ ਲੱਗ ਗਈ।
ਤੇ ਮੈਨੂੰ ਮਤਲਬ ਅੱਗੇ ਪਿੱਛੇ ਜਾਣ, ਮਤਲਬ ਵਾਹਿਗੁਰੂ ਨੇ ਜਾਣ ਹੀ ਦਿੱਤਾ। ਮਤਲਬ ਮੈਂ ਪੁੱਛ, ਅਸੀਂ ਕਹਿੰਦੇ ਨੇ ਕਿ ਅਸੀਂ ਜਿਸ ਭਾਵਨਾ ਨਾਲ ਜਾਂ ਜਿਹੜਾ ਪਿਆਰ ਮੰਗਦੇ ਹਾਂ, ਗੁਰੂ ਸਾਹਿਬ ਸਾਨੂੰ ਉਸ ਤਰ੍ਹਾਂ ਦਾ ਪਿਆਰ ਬਖਸ਼ਦੇ ਆ। ਤੇ ਮੈਂ ਜਿਸ ਤਰ੍ਹਾਂ ਕਿਹਾ ਸੀ ਨਾ, ਮੈਨੂੰ ਆਪਣੀ ਪ੍ਰੈਜ਼ੈਂਸ ਫੀਲ ਕਰਾਉਣਾ, ਤੇ ਦੇਖੋ ਇੱਕ ਹੈ ਛੋਟੀ ਜਿਹੀ ਚੀਜ਼ ਸੀਗੀ ਕਿ ਇੱਕਦਮ ਹੀ ਮੇਰੀ ਅੱਖਾਂ ਸਾਹਮਣੇ ਡੀ ਤੇਰਾਂ ਲੱਗਿਆ। ਮੈਨੂੰ ਗੁਰੂ ਸਾਹਿਬ ਨੇ ਅੱਗੇ ਪਿੱਛੇ ਨਹੀਂ ਜਾਣ ਦਿੱਤਾ। ਉਹਨਾਂ ਨੇ ਕਿਹਾ, ਮੇਰਾ ਪੁੱਤਰ, ਮੈਂ ਤੇਰੇ ਨਾਲ ਹੈਗਾ, ਤੂੰ ਜੋ ਮੰਗਦੀ ਹੈ ਮੈਂ ਤੈਨੂੰ ਦਿੰਦਾ। ਫਿਰ ਵਾਹਿਗੁਰੂ ਜੀ ਜਦੋਂ ਮੈਂ ਟ੍ਰੇਨ ਵਿੱਚ ਬੈਠੀ ਨਾ, ਤੇ ਥੋੜਾ ਜਿਹਾ ਮਤਲਬ ਸੈਕਿੰਡ ਕਲਾਸ ਸੀਟ ਸੀਗੀ ਤੇ ਮਤਲਬ ਹਰ ਟਾਈਪ ਦੇ ਆ ਰਹੇ ਸੀਗੇ, ਤੇ ਮੈਂ ਅਨਈਜ਼ੀ ਫੀਲ ਕਰ ਰਹੀ ਸੀ ਕਿ ਬਈ ਬੜਾ ਮੈਂ ਅਨਈਜ਼ੀ ਫੀਲ ਕਰ ਰਹੀ ਸੀ ਕਿ ਬਈ ਮੇਰੇ ਨਾਲ ਕੋਈ ਗੁਰਸਿੱਖ ਭੈਣ ਜਾਂ ਗੁਰਸਿੱਖ ਭਰਾ ਆ ਕੇ ਬੈਠ ਜਾਏ, ਕਿਉਂਕਿ ਉਹਦੇ ਅੰਦਰ ਨਾ ਕਾਫੀ ਸਿਗਰਟਸ ਵਗੈਰਾ ਵਾਲੇ ਵੀ ਸੀਗੇ ਜਿਹੜੇ ਆ ਰਹੇ ਸੀ, ਹਿੰਦੂ ਭੈਣ ਭਰਾ ਜਿਹੜੇ ਵੀ ਸੀ। ਲੇਕਿਨ ਮੈਂ ਕਿਹਾ ਮੈਂ ਕਿਹਾ ਵਾਹਿਗੁਰੂ ਜੀ, I am very sorry ਕਿ ਮੇਰਾ ਅਜੇ ਸਿਮਰਨ ਬਹੁਤ ਘੱਟ ਹੈ, ਮੈਂ ਸਭ ਵਿੱਚ ਅਜੇ ਨਹੀਂ ਵਾਹਿਗੁਰੂ ਦੇਖ ਪਾ ਰਹੀ ਔਰ ਮੈਂ ਥੋੜਾ ਅਨਈਜ਼ੀ ਫੀਲ ਕਰ ਰਹੀ ਹਾਂ, ਮੇਰੇ ਨਾਲ ਕੋਈ ਗੁਰਸਿੱਖ ਭੈਣ ਭਰਾ ਬਿਠਾ ਦੇਣਾ। ਤੇ ਵਾਹਿਗੁਰੂ ਜੀ ਇੱਕਦਮ ਹੀ ਨਾ ਮੇਰੇ ਕੋਲ ਨਾ ਇੱਕ ਛੋਟੀ ਜਿਹੀ ਏਜ ਦਾ ਨਾ ਬੱਚਾ ਆ ਕੇ ਬੈਠਾ, ਗੁਰਸਿੱਖ ਬੱਚਾ ਆ ਕੇ ਬੈਠਾ, ਤੇ ਆਂਦਿਆਂ ਸਾਰ ਹੀ ਨਾ ਮੈਨੂੰ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਵਾਹਿਗੁਰੂ ਜੀ ਉਸ ਬੱਚੇ ਨੇ ਨਾ ਇਸ ਤਰ੍ਹਾਂ ਸਿਮਰਨ ਸ਼ੁਰੂ ਕਰਤਾ, ਤੇ ਮੈਂ ਇਹ ਦੇਖ ਕੇ ਇਤਨਾ ਹੈਰਾਨ ਹੋਈ ਕਿ ਗੁਰੂ ਸਾਹਿਬ ਸਾਡੇ ਕਿੰਨੇ ਨੇੜੇ ਹੈ, ਮਤਲਬ ਜਿਹੜੀ ਤੁਸੀਂ ਭਾਵਨਾ ਬੋਲੋਗੇ ਉਸੇ ਭਾਵਨਾ ਨਾਲ ਤੁਹਾਨੂੰ ਆ ਕੇ ਮਿਲਣ ਆਉਣਗੇ। ਤੇ ਵਾਹਿਗੁਰੂ ਜੀ ਉਹ ਬੱਚਾ ਇਤਨਾ ਨਾਮ ਅਭਿਆਸੀ ਸੀਗਾ, ਉਹਨੇ ਵੀ ਉਹ ਕੁਰੂਕਸ਼ੇਤਰ ਤੱਕ ਜਾ ਰਿਹਾ ਸੀ, ਤੇ ਕੁਰੂਕਸ਼ੇਤਰ ਤੱਕ ਵਾਹਿਗੁਰੂ ਜੀ ਅਸੀਂ ਸੰਗਤ ਹੀ ਕਰਦੇ ਰਹੇ ਔਰ ਮਤਲਬ ਸਿਮਰਨ ਹੀ ਕਰਦੇ ਰਹੇ। ਉਹਨੇ ਵੀ ਆਪਣੀ ਸੰਗਤ ਦੀ ਬਹੁਤ ਮਤਲਬ ਦੱਸਿਆ ਕਿ ਬਈ ਕਿਸ ਤਰ੍ਹਾਂ ਉਹਨਾਂ ਦੀ ਸੰਗਤ ਹੈ, ਸਹਿਜ ਵਾਲੀ ਸੰਗਤ ਹੈ। ਤੇ ਮੈਂ ਸੰਗਤ ਨੂੰ ਇਹੀਓ ਦੱਸਣਾ ਚਾਹੁੰਦੀ ਹਾਂ ਕਿ ਬਈ ਸਾਨੂੰ ਲੱਗਦਾ ਕਿ ਅਸੀਂ ਇਕੱਲੇ ਜਾ ਰਹੇ ਹਾਂ, ਸਾਡੇ ਨਾਲ ਕੋਈ ਨਹੀਂ ਹੈ। ਜਿਸ ਤਰ੍ਹਾਂ ਮੇਰਾ ਹੀ ਐਗਜ਼ਾਮਪਲ ਹੈ, ਮੈਨੂੰ ਇਹੀਓ ਲੱਗਦਾ ਸੀ ਕਿ ਹਾਏ ਇੰਨਾ ਵੱਡਾ ਸਫ਼ਰ ਮੈਂ ਕਿਸ ਤਰ੍ਹਾਂ ਤੈਅ ਕਰਾਂਗੀ, ਇਤਨਾ ਮਤਲਬ ਇਤਨੀ ਮਤਲਬ ਏਜ ਮੈਂ ਕਦੀ ਵੀ ਨਹੀਂ ਬਾਹਰ ਨਿਕਲੀ ਵਾਹਿਗੁਰੂ, ਦਿੱਲੀ ਵਿੱਚ ਹੁੰਦਿਆਂ ਹੋਇਆਂ ਵੀ ਬਸ ਮੈਂ ਬਸ ਅਪ ਡਾਊਨ ਮੰਮੀ ਘਰ ਚਲੇ ਗਈ, ਆਪਣੀ ਸਿਸਟਰ ਤੱਕ ਚਲੇ ਗਈ, ਇਸ ਤੋਂ ਜ਼ਿਆਦਾ ਮੈਂ ਕਿਧਰੇ ਨਹੀਂ ਨਿਕਲੀ। ਲੇਕਿਨ ਮੇਰੇ ਲਈ ਇਹ ਪੈਂਡਾ ਇੱਕ ਲੰਬਾ ਸੀਗਾ, ਲੇਕਿਨ ਗੁਰੂ ਸਾਹਿਬ ਨੇ ਕਿਸ ਤਰ੍ਹਾਂ ਆ ਕੇ ਉਹਦੇ ਅੰਦਰ ਖੁਦ ਵਰਤੇ। ਫਿਰ ਸਮਾਗਮ ਵਿੱਚ ਕੀ ਵਾਹਿਗੁਰੂ, ਸਮਾਗਮ ਵਿੱਚ ਵੀ ਬਹੁਤ ਕਿਰਪਾ ਸੀ, ਬੜੀਆਂ ਐਸੀ ਰੂਹਾਂ ਆਈਆਂ ਹੋਈਆਂ ਸੀ ਜਿਨ੍ਹਾਂ ਦੀ ਅੱਠ ਅੱਠ ਨੌ ਨੌ ਘੰਟਿਆਂ ਦੀ ਸਿਟਿੰਗ ਸੀ ਵਾਹਿਗੁਰੂ ਜੀ। ਇੱਕ ਦਸਮ ਦੁਆਰੀ ਬੱਚੀ ਵੀ ਸੀ, ਉਹਨੇ ਆਪਣੀ ਸਾਰੀ ਖੇਡ ਦੱਸੀ ਕਿਸ ਤਰ੍ਹਾਂ ਗੁਰੂ ਸਾਹਿਬ ਉਹਨੂੰ ਸੱਚਖੰਡ ਲੈ ਕੇ ਗਏ, ਤੇ ਬਹੁਤ ਕਿਰਪਾ ਸੀ। ਮੈਂ ਇਹੋ ਸੰਗਤ ਨੂੰ ਦੱਸਣਾ ਚਾਹ ਰਹੀ ਸੀ ਕਿ ਬਈ ਮਤਲਬ ਬਖਸ਼ਿਸ਼ ਤੇ ਸਭ ਤੋਂ ਵੱਡੀ, ਮੈਨੂੰ ਸੰਗਤ ਦੇ ਬੜੇ ਮੈਸੇਜਸ ਆਏ, ਵਾਹਿਗੁਰੂ ਜੀ ਬਖਸ਼ਿਸ਼ ਦੱਸੋ ਕੀ ਬਖਸ਼ਿਸ਼ ਹੋਈ। ਦੇਖੋ ਵਾਹਿਗੁਰੂ ਜੀ ਸਭ ਤੋਂ ਵੱਡੀ ਤੇ ਬਖਸ਼ਿਸ਼ ਇਹੀ ਹੋਈ ਕਿ ਗੁਰੂ ਸਾਹਿਬ ਕਿਸ ਤਰ੍ਹਾਂ ਲੈ ਕੇ ਗਏ ਔਰ ਉਹਨਾਂ ਨੇ ਇੱਕ ਪ੍ਰੈਕਟੀਕਲ ਮੈਨੂੰ ਕਰਾਇਆ। ਇਹ ਮੇਰਾ ਪ੍ਰੈਕਟੀਕਲ ਇਹ ਸੀਗਾ ਕਿ ਮੈਨੂੰ ਉਹਨਾਂ ਨੇ ਮੇਰਾ ਝਾਕਾ ਖੋਲਤਾ ਆਉਣ ਜਾਣ ਦਾ, ਜੋ ਮੈਂ ਸਮਾਗਮ ਵਿੱਚ ਆਉਣ ਜਾਣ ਲਈ ਇੱਕ ਸਹਾਰਾ ਲੱਭਦੀ ਸੀ ਕਿ ਮੈਨੂੰ ਕੋਈ ਸਹਾਰਾ ਮਿਲੇ, ਮੈਂ ਉਸ ਸਹਾਰੇ ਨਾਲ ਅੱਗੇ ਚੱਲਾਂ, ਤੇ ਗੁਰੂ ਸਾਹਿਬ ਨੇ ਮੇਰਾ ਉਹ ਝਾਕਾ ਖੋਲਿਆ। ਬਾਕੀ ਤੇ ਤੁਹਾਡੇ ਸਾਹਮਣੇ ਹੀ ਹੈ ਕਿ ਇਤਨੀ ਉੱਚੀ ਸੁੱਚੀ ਸੰਗਤ ਹੈ, ਇੱਥੇ ਬਖਸ਼ਿਸ਼ ਹੀ ਬਖਸ਼ਿਸ਼ ਹੈ, ਮਤਲਬ ਦਿਨ ਰਾਤ ਉੱਥੇ ਸਿਮਰਨ ਹੁੰਦਾ, ਰੂਹਾਂ ਐਸੀ ਐਸੀ ਰੂਹਾਂ ਸੀਗੀਆਂ ਵਾਹਿਗੁਰੂ ਜੀ ਜੋ ਮੈਂ ਉਹਨੂੰ ਉੱਥੇ ਸੁੱਤੀਆਂ ਹੋਈਆਂ ਹੀ ਨਹੀਂ ਦੇਖੀਆਂ। ਤੇ ਬੜੀ ਕਿਰਪਾ ਸੀ। ਤੇ ਸੰਗਤ ਨੇ ਕਿਹਾ ਸੀਗਾ ਕਿ ਆ ਕੇ ਵਾਹਿਗੁਰੂ ਜੀ ਦੱਸੋ, ਤੇ ਗੁਰੂ ਸਾਹਿਬ ਨੇ ਹੁਕਮ ਕੀਤਾ ਕਿ ਜੋ ਵੀ ਬੇਟਾ ਤੇਰੇ ਉੱਤੇ ਬਖਸ਼ਿਸ਼ ਹੋਈ ਹੈ, ਭਾਵੇਂ ਛੋਟੀ ਹੋਈ ਹੈ, ਜਿਸ ਤਰ੍ਹਾਂ ਦੀ ਹੋਈ ਹੈ, ਤੂੰ ਆਪਣੀ ਸਾਂਝੀ ਜ਼ਰੂਰ ਕਰ।